ਪਿਆਰੇ ਦੋਸਤੋ, ਅੱਜ ਮੈਂ ਤੁਹਾਡੇ ਸਨਮੁਖ ਆਪਣੀ ਇੱਕ ਮਿੰਨੀ ਕਹਾਣੀ ਪੇਸ਼ ਕਰ ਰਿਹਾ ਹਾਂ। ਕਹਾਣੀ ਦਾ ਉਨਵਾਨ ਹੈ ਹੱਕ। ਜੁਲਾਈ ਦੇ ਆਖਰੀ ਦਿਨਾਂ ਵਿੱਚ ਗਰਮੀ ਦੇ ਨਾਲ ਨਾਲ ਹੁਮਸ ਵੀ ਆਪਣਾ ਰੰਗ ਦਿਖਾ ਰਿਹਾ ਸੀ। ਉਹ ਸਵਾਰੀ ਛੱਡ ਕੇ ਬੈਂਕ ਦੇ ਸਾਹਮਣੇ ਘਣੇ ਦਰਖਤ ਕੋਲ ਆ ਕੇ ਠਹਿਰ ਗਿਆ। ਉੱਥੇ ਹੀ ਉਸਨੇ ਰਿਕਸ਼ਾ ਖੜ੍ਹਾ ਕਰਨ ਤੋਂ ਬਾਅਦ ਆਪਣੀ ਪਿੱਠ ਸਿੱਧੀ ਕਰਨ ਲਈ ਰਿਕਸ਼ੇ 'ਤੇ ਲੇਟਣ ਦਾ ਮਨ ਬਣਾਇਆ। ਦੁਪਹਿਰ ਦੀ ਸਿੱਧੀ ਤਿੱਖੀ ਧੁੱਪ ਅਤੇ ਹੁਮਸ ਨੇ ਉਸ ਵਿੱਚ ਸਾਹ ਸਿੱਤ ਨਹੀਂ ਸੀ ਛੱਡਿਆ। ਇਸ ਫੇਰੇ ਤੋਂ ਬਾਅਦ ਉਸ ਦੀ ਹਾਲਤ ਹੋਰ ਵੀ ਖਸਤਾ ਹੋ ਗਈ ਸੀ। ਉਸ ਨੇ ਸੀਟ ਥੱਲਿਓਂ ਪਾਣੀ ਦੀ ਬੋਤਲ ਕੱਢ ਕੇ ਇੱਕ ਵਾਰੀ ਪਾਣੀ ਪੀਤਾ, ਪਰ ਘਬਰਾਹਟ ਉਸਦਾ ਖਹਿੜਾ ਨਹੀਂ ਛੱਡ ਰਹੀ ਸੀ। ਇਸ ਲਈ ਉਹ ਲੇਟ ਗਿਆ। ਅੱਖ ਲੱਗੀ ਹੀ ਸੀ ਕਿ ਇੱਕ ਕਾਰ ਉਸ ਦਰਖਤ ਕੋਲ ਆ ਕੇ ਰੁਕੀ। ਕਾਰ ਵਾਲੇ ਨੇ ਹਾਰਨ ਵਜਾਇਆ। ਉਸ ਨੇ ਲੇਟੇ ਹੋਏ ਅੱਧ ਖੁੱਲ੍ਹੀਆਂ ਅੱਖਾਂ ਨਾਲ ਆਪਣੀ ਧੌਣ ਉੱਚੀ ਕਰਕੇ ਦੇਖਿਆ ਤੇ ਫਿਰ ਲੇਟ ਗਿਆ। ਕਾਰ ਚਾਲਕ ਨੇ ਇੱਕ ਵਾਰ ਫੇਰ ਹਾਰਨ ਵਜਾਇਆ। ਇਸ ਦਾ ਵੀ ਉਸ 'ਤੇ ਕੋਈ ਅਸਰ ਨਾ ਹੋਇਆ। ਉਹ ਉਵੇਂ ਹੀ ਪਿਆ ਰਿਹਾ। ਇਹ ਦੇਖ ਕੇ ਕਾਰ ਚਾਲਕ ਕਾਰ ਤੋਂ ਬਾਹਰ ਆਇਆ ਅਤੇ ਗੁੱਸੇ ਨਾਲ ਬੋਲਿਆ, "ਇੱਥੋਂ ਰਿਕਸ਼ਾ ਪਰ੍ਹਾਂ ਕਰ ਲੈ, ਮੈਂ ਇੱਥੇ ਕਾਰ ਖੜ੍ਹੀ ਕਰਨੀ ਹੈ।" ਇਹ ਸੁਣ ਕੇ ਉਹ ਰਿਕਸ਼ੇ 'ਤੇ ਥੋੜ੍ਹਾ ਜਿਹਾ ਪਾਸਾ ਲੈਂਦੇ ਹੋਏ ਉਸਨੇ ਉਸ ਨਾਲ ਨਜ਼ਰ ਮਿਲਾਉਂਦੇ ਹੋਏ ਕਿਹਾ, "ਕੀ ਸਾਨੂੰ ਗਰਮੀ ਨਹੀਂ ਲੱਗਦੀ? ਇੱਕ ਰਿਕਸ਼ਾ ਚਾਲਕ ਤੁਹਾਨੂੰ ਛਾਂ ਵਿੱਚ ਲੰਮਾ ਪਿਆ ਚੰਗਾ ਨਹੀਂ ਲੱਗਦਾ?" ਵੈਸੇ ਇਹ ਗੱਲ ਰਿਕਸ਼ੇ ਵਾਲੇ ਤੋਂ ਸੁਣ ਕੇ ਉਹ ਖੁਦ ਵਿੱਚ ਹੀ ਹੈਰਾਨਗੀ ਮਹਿਸੂਸ ਕਰਨ ਲੱਗਾ। ਜਦੋਂ ਉਸ ਨੂੰ ਰਿਕਸ਼ੇ ਵਾਲੇ ਤੋਂ ਇਹ ਗੱਲ ਸੁਣਨੀ ਪਈ ਤਾਂ ਉਹ ਹੋਰ ਵੀ ਲਾਲ ਪੀਲਾ ਹੋ ਗਿਆ, ਪਰ ਉਹ ਕੁਝ ਨਾ ਬੋਲਿਆ। ਫਿਰ ਰਿਕਸ਼ੇ ਵਾਲੇ ਨੇ ਕਿਹਾ, "ਮੈਂ ਤੇ ਮੇਰਾ ਰਿਕਸ਼ਾ ਇੱਥੇ ਹੀ ਰਹੇਗਾ। ਕੀ ਸਾਨੂੰ ਗਰਮੀ ਨਹੀਂ ਲੱਗਦੀ?"
ਕੁਦਰਤ ਦੀ ਇਹ ਛਾਂ ਸਾਂਝੀ ਹੈ, ਇਸ 'ਤੇ ਕਿਸੇ ਦਾ ਕੋਈ ਹੱਕ ਨਹੀਂ, ਸਭ ਦਾ ਹੱਕ ਹੈ। ਤਾਂ ਹਰ ਕੋਈ ਇਸ ਹੇਠ ਬੈਠ ਕੇ ਆਰਾਮ ਕਰ ਸਕਦਾ ਹੈ। ਇਹ ਸੁਣ ਕੇ ਕਾਰ ਡਰਾਈਵਰ ਹੋਰ ਵੀ ਚਿੱਥਾ ਜਿਹਾ ਪੈ ਗਿਆ ਤੇ ਬੁੜਬੁੜਾਉਂਦਾ ਹੋਇਆ ਕਾਰ ਵਿੱਚ ਬੈਠ ਕਾਰ ਨੂੰ ਉਸਨੇ ਅੱਗੇ ਵਧਾ ਲਿਆ। ਬਹੁਤ ਬਹੁਤ ਧੰਨਵਾਦ।